ਅੱਜ ਮੈਂ ਤੁਹਾਨੂੰ ਪਿੰਡ ਸੋਹੀਆਂ ਦਿਖਾਉਣਾ ਹੈ ਜੀ, ਤਹਿਸੀਲ ਪਾਇਲ ਤੇ ਜ਼ਿਲ੍ਹਾ ਲੁਧਿਆਣਾ ਦਾ ਪਿੰਡ। ਤੇ ਲਾਡੀ ਬਾਈ ਦਾ ਬਹੁਤ ਬਹੁਤ ਧੰਨਵਾਦ, ਜਿਹਨੇ ਆਪਾਂ ਨੂੰ ਪਿੰਡ ਦਿਖਾਉਣ ਦਾ ਮੌਕਾ ਦਿੱਤਾ। ਤੇ ਮੈਨੂੰ ਬਾਹਰੋਂ ਵੀ USA ਤੋਂ ਕਾਲ ਆਈ ਸੀ ਕਿ ਤੁਸੀਂ ਮੇਰਾ ਪਿੰਡ ਸੋਹੀਆਂ ਜ਼ਰੂਰ ਦਿਖਾ ਕੇ ਆਓ। ਬਾਈ ਅਮਰਜੀਤ ਜੀ ਨੇ, ਉਹਨਾਂ ਨੇ ਕਿਹਾ ਕਿ ਬੇਟਾ, ਤੂੰ ਮੈਨੂੰ ਜੇ ਮੇਰਾ ਪਿੰਡ ਦਿਖਾ ਦੇਵੇਂ ਤਾਂ ਮੈਨੂੰ ਬਹੁਤ ਖੁਸ਼ੀ ਮਿਲੂਗੀ। ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਪਿੰਡ ਸੋਹੀਆਂ।
ਪਿੰਡ ਵਿੱਚ ਐਂਟਰ ਹੋਣ ਸਾਰ ਹੀ ਯਾਦਗਾਰੀ ਗੇਟ, ਬੱਸ ਸਟੈਂਡ ਤੇ ਪਿੰਡ ਦੇ ਵਿੱਚ ਬਾਬਾ ਸ਼ਹੀਦ ਸਿੰਘਾਂ ਦੀ ਜਗ੍ਹਾ ਜੀ। ਇੱਥੋਂ ਦੇ ਲੋਕਾਂ ਦੀ ਇਸ ਥਾਂ ਦੇ ਨਾਲ ਕਾਫੀ ਮਾਨਤਾ ਹੈ। ਪਿੰਡ ਦੇ ਵਿੱਚ ਇੱਕ ਹੀ ਗੁਰੂ ਘਰ ਹੈ। ਪਿੰਡ ਦੇ ਲੋਕਾਂ ਦੀ ਏਕਤਾ ਬਹੁਤ ਹੈ ਜੀ। ਇਸ ਪਾਸੇ ਸੁਸਾਇਟੀ ਆ ਚੁੱਕੀ ਹੈ ਪਿੰਡ ਦੀ। ਉੱਪਰਲਾ ਵਿਊ ਵੀ ਬਹੁਤ ਸੋਹਣਾ ਨਜ਼ਰ ਆ ਰਿਹਾ ਸੀ। ਘਰ ਬਹੁਤ ਸੋਹਣੇ ਦੇਖਣ ਨੂੰ ਨਜ਼ਰ ਆ ਰਹੇ ਸੀ। ਪਿੰਡ ਦੇ ਜਵਾਕ ਸਕੂਲ ਦੇ ਵਿੱਚ ਖੇਡ ਰਹੇ ਸੀ। ਇਸ ਪਾਸੇ ਵੀ ਬਹੁਤ ਸੋਹਣਾ ਦ੍ਰਿਸ਼ ਹੈ ਜੀ ਪਿੰਡ ਦਾ। ਪਿੰਡ ਦੇ ਵਿੱਚ ਸਰਕਾਰੀ ਪ੍ਰਾਇਮਰੀ ਤੇ ਮਿਡਲ ਸਕੂਲ ਹੈ। ਇਸ ਸਕੂਲ ਦੇ ਵਿੱਚ ਜਦੋਂ ਮੈਂ ਗਿਆ, ਮੈਨੂੰ ਆਪਣਾ ਬਚਪਨ ਚੇਤੇ ਆ ਗਿਆ ਕਿ ਕਦੇ ਅਸੀਂ ਵੀ ਸਕੂਲ ਦੇ ਵਿੱਚ ਪੜ੍ਹਦੇ ਹੁੰਦੇ ਸੀ। ਸਕੂਲ ਦੇ ਵਿੱਚ ਪੁਰਾਣੇ ਬੋਰਡ ਤੇ ਵੇਰਕਾ ਡੇਅਰੀ, ਇਸ ਪਾਸੇ ਚੁਰਸਤਾ। ਤੇ ਇਸ ਪਾਸੇ ਨੂੰ ਜਦੋਂ ਮੈਂ ਗਿਆ ਜੀ, ਇਸ ਪਾਸੇ ਮੈਨੂੰ ਕਾਫੀ ਹਰੇ ਭਰੇ ਦਰਖਤ ਦੇਖਣ ਨੂੰ ਮਿਲੇ। ਇਸ ਖਾਸੀਅਤ ਗੱਲ ਇਹ ਹੈ ਜੀ, ਇਸ ਪਾਸੇ ਸਵਰਗ ਧਾਮ ਸੋਹੀਆਂ ਬਣਿਆ ਹੋਇਆ ਜੀ। ਇਸ ਦੇ ਨਾਲ ਹੀ ਸਰਕਾਰੀ ਪਾਣੀ ਵਾਲੀ ਟੈਂਕੀ। ਇੱਥੇ ਕਾਫੀ ਘਰ ਖੇਤਾਂ ਦੇ ਵਿੱਚ ਵਸੇ ਹੋਏ ਨੇ। ਤੇ ਹੁਣ ਆਪਾਂ ਪਿੰਡ ਦੇ ਵਿੱਚ ਐਂਟਰ ਹੋ ਚੁੱਕੇ ਹਾਂ। ਇਸ ਪਾਸੇ ਵੀ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਆ ਚੁੱਕੀ ਹੈ ਜੀ। ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਦੋ ਗੇਟ ਨੇ। ਇਸ ਪਾਸੇ ਸ਼ਹੀਦ ਸਿੰਘਾਂ ਦੀ ਜਗ੍ਹਾ ਆ ਚੁੱਕੀ ਹੈ ਜੀ। ਪਿੰਡ ਦੇ ਵਿਚਲੀ ਫਿਰਨੀ ਬਹੁਤ ਸੋਹਣੀ ਬਣੀ ਹੋਈ ਸੀ। ਪਿੰਡ ਦੇ ਵਿੱਚ ਲੋਕ ਟਾਇਲ ਲੱਗੀ ਹੋਈ ਸੀ। ਮੈਂ ਕਹਿੰਦਾ ਇੰਨੀ ਸਫਾਈ ਸੀ, ਮੇਰਾ ਬਹੁਤ ਚਿੱਤ ਖੁਸ਼ ਹੋਇਆ। ਇਸ ਪਾਸੇ ਪਿੰਡ ਦਾ ਦਰਵਾਜ਼ਾ, ਪਿੰਡ ਦੇ ਦਰਵਾਜ਼ੇ ਵਿੱਚ ਹਨੂੰਮਾਨ ਜੀ ਦਾ ਮੰਦਿਰ, ਮਾਤਾ ਜੀ ਦਾ ਮੰਦਿਰ। ਤੇ ਇਸ ਪਾਸੇ ਵੀ ਜਿਵੇਂ ਜਦੋਂ ਗਿਆ ਵੀ ਕਾਫੀ ਹੀ ਮੈਨੂੰ ਸੋਹਦਾਰ ਦਰਖਤ ਦੇਖਣ ਨੂੰ ਮਿਲੇ। ਇੱਥੇ ਸਾਰੇ ਵੀਰ ਰਲ ਮਿਲ ਕੇ ਹਰ ਸਾਲ ਕਬੱਡੀ ਦਾ ਕੱਪ ਕਰਵਾਉਂਦੇ ਨੇ। ਇਸ ਪਾਸੇ ਵੀ ਇੱਕ ਡੇਰਾ ਆ ਚੁੱਕਿਆ। ਇਸ ਪਿੰਡ ਦੀ ਵੋਟ 1300-1400 ਦੇ ਤਕਰੀਬ ਹੈ। ਇਸ ਪਿੰਡ ਦੇ ਵਿੱਚ ਕਾਫੀ ਹੱਦ ਤੱਕ ਲੋਕ ਮੁਲਾਜ਼ਮ ਨੇ। ਸਾਰੇ ਲੋਕ ਜ਼ਿਆਦਾਤਰ ਪੜ੍ਹੇ ਲਿਖੇ ਨੇ। ਕੋਠੀਆਂ ਤੋਂ ਹੀ ਤੁਸੀਂ ਅੰਦਾਜ਼ੇ ਲਾ ਸਕਦੇ ਹੋ। ਇਸ ਪਾਸੇ ਡਿਸਪੈਂਸਰੀ ਆ ਚੁੱਕੀ ਆ। ਇੱਥੇ ਡਾਕਟਰ ਅੰਬੇਡਕਰ ਭਵਨ ਵੀ ਬਣਿਆ ਹੋਇਆ। ਇਸ ਦੇ ਨਾਲ ਹੀ ਸੁਵਿਧਾ ਕੇਂਦਰ ਬਣਿਆ ਹੋਇਆ। ਤੇ ਇਸ ਪਾਸੇ ਜਦੋਂ ਕੱਪ ਵੱਲ ਨੂੰ ਜਾਂਦੇ ਹਾਂ, ਕਾਫੀ ਘਰ ਵਸੇ ਹੋਏ ਆ ਜੀ। ਇੱਥੇ ਸਾਰੇ ਜ਼ਿਮੀਂਦਾਰਾਂ ਦੇ ਵੱਡੇ ਵੱਡੇ ਫਾਰਮ ਹੈ। ਇਸ ਪਾਸੇ ਪਿੰਡ ਦਾ ਗਰਾਊਂਡ ਆ ਚੁੱਕਿਆ ਜੀ। ਇਸ ਪਾਸੇ ਪਿੰਡ ਦਾ ਟੋਭਾ ਹੈ। ਹੁਣ ਮੈਂ ਜਾ ਰਿਹਾ ਜੀ ਫਲੌਂਡ ਵਾਲੀ ਸੜਕ ਵੱਲ। ਇਸ ਪਾਸੇ ਵੀ ਕਾਫੀ ਸੋਹਣੇ ਸੋਹਣੇ ਘਰ ਬਣੇ ਹੋਏ ਨੇ। ਖੇਤਾਂ ਦੇ ਵਿੱਚ ਕਾਫੀ ਘਰ ਨੇ ਇੱਥੇ। ਤੇ ਇਸ ਪਾਸੇ ਜਦੋਂ ਗਏ ਅਸੀਂ, ਇਸ ਪਾਸੇ ਕਬਰਾਂ, ਇਸ ਪਾਸੇ ਬਾਬਾ ਸਿੱਧ ਸਾਹਿਬ, ਇੱਥੇ ਵੀ ਕਾਫੀ ਮਾਨਤਾ ਹੈ ਜੀ। ਇਸ ਪਾਸੇ ਮਾਤਾ ਰਾਣੀ ਜੀ ਦਾ ਮੰਦਿਰ ਬਣਿਆ ਹੋਇਆ। ਹੁਣ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਪਿੰਡ ਦਾ ਦ੍ਰਿਸ਼ ਨਜ਼ਰ ਆ ਰਿਹਾ। ਹੁਣ ਪਿੰਡ ਦੀਆਂ ਗਲੀਆਂ ਦੇ ਵਿੱਚ ਫਿਰ ਜਾਂਦੇ ਹਾਂ। ਰਵਿਦਾਸ ਭਵਨ ਬਣਿਆ ਹੋਇਆ ਜੀ। ਪਿੰਡ ਦੇ ਵਿਚਕਾਰ ਆਂਗਣਵਾੜੀ ਸੈਂਟਰ। ਇਸ ਪਾਸੇ ਵੀ ਕੋਠੀਆਂ ਕਾਫੀ ਸੋਹਣੀਆਂ ਬਣੀਆਂ ਹੋਈਆਂ ਨੇ। ਇਸ ਪਿੰਡ ਦੇ ਵਿੱਚ ਦੋ ਪ੍ਰਾਈਵੇਟ ਸਕੂਲ ਨੇ। ਇੱਕ ਤਾਂ ਸਕੂਲ ਆ ਗਿਆ ਜੀ ਮਲੌਦ ਵਾਲੀ ਸੜਕ ਵੱਲ ਤੇ ਇੱਕ ਸਕੂਲ ਅੱਗੇ ਆਊਗਾ ਜੀ ਰੋਡ ਤੇ, ਤੇ ਉਹ ਬਣਿਆ ਹੋਇਆ ਜੀ ਸ਼ਹੀਦ ਊਧਮ ਸਿੰਘ ਪਬਲਿਕ ਸਕੂਲ। ਤਕਰੀਬਨ ਮੈਂ ਤੁਹਾਨੂੰ ਸਾਰਾ ਪਿੰਡ ਦਿਖਾ ਦਿੱਤਾ। ਤੁਹਾਡਾ ਪਿੰਡ ਸੋਹੀਆਂ ਨਾਲ ਕੀ ਰਿਸ਼ਤਾ, ਕਮੈਂਟ ਕਰਕੇ ਜ਼ਰੂਰ ਦੱਸੋ।